ਨੇ ਅੱਜ ਉੱਥੋਂ ਦੇ ਲੋਕ ਸਭਾ ਦੇ ਵਿੱਚ ਆਪਣੇ ਹੀ ਜਿਹੜੇ ਉਹਨਾਂ ਦੇ ਪੀਐਮ ਨੇ ਸ਼ਹਿਬਾਜ਼, ਉਹਨਾਂ ਨੂੰ ਗਿੱਦੜ ਕਹਿ ਦਿੱਤਾ। ਕਹਿੰਦੇ ਵੀ ਤੁਸੀਂ ਤਾਂ ਗਿੱਦੜ ਹੋ, ਕਹਿੰਦੇ ਤੁਹਾਡਾ ਸਾਰਾ ਲਸ਼ਕਰ ਹੀ ਗਿੱਦੜਾਂ ਦਾ ਹੈ। ਕਹਿੰਦੇ ਇੱਕ ਮੋਦੀ ਹੈ ਜੋ ਸ਼ੇਰ ਹੈ, ਕਹਿੰਦੇ ਉਹਦਾ ਸਾਰਾ ਲਸ਼ਕਰ ਸ਼ੇਰ ਹੈ। ਯਾਨੀ ਕਿ ਨਾ ਨਾ ਕਰਦੇ ਵੀ ਚਾਹੇ ਉਹ ਵਿਰੋਧੀ ਨੇ ਕੋਈ ਵੀ ਨੇ ਐਮਪੀ, ਉਹਨਾਂ ਨੇ ਸ਼ਰੇਆਮ ਗਿੱਦੜ ਕਿਹਾ, ਉਹ ਵੀ ਪਾਕਿਸਤਾਨ ਦੇ ਪੀਐਮ ਨੂੰ। ਕਹਿੰਦੇ ਵੀ ਇਹ ਤਾਂ ਚਾਈਨਾ ਦੇ ਤੇ ਹੋਰ ਛੋਟੇ ਮੋਟੇ ਦੇਸ਼ਾਂ ਦੇ ਟੱਟੂ ਬਣ ਕੇ ਰਹਿ ਰਹੇ ਨੇ। ਸ਼ਰੇਆਮ ਇਹ ਵਰਡਿੰਗ ਉਹਨਾਂ ਦੀ ਵੀਡੀਓ ਦੇ ਵਿੱਚ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਵੀ ਇਹ ਆਖਰ ਕਿਉਂ ਹੋ ਰਿਹਾ ਹੈ। ਤੇ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ ਕਿ ਹੁਣੇ ਹੁਣੇ ਇੱਕ ਪਾਕਿਸਤਾਨ ਦਾ ਹੋਰ ਜਹਾਜ਼ ਜਿਹੜਾ ਹੈ ਉਹ ਰਜੌਰੀ ਵਿੱਚ ਗਿਰਾ ਦਿੱਤਾ ਗਿਆ। ਤੇ ਪੂਰੇ ਵਿਸ਼ੇ ਚੱਲਦੇ ਹਾਂ ਆਪਾਂ, ਸਾਡੇ ਸਹਿਯੋਗੀ ਨਿਊਜ਼ ਡੈਸਕ ਤੋਂ ਹੈਗੇ ਨੇ ਰਜਿੰਦਰ ਸਿੰਘ ਜੀ, ਉਹਨਾਂ ਕੋਲ ਚੱਲਦੇ ਹਾਂ। ਰਜਿੰਦਰ ਜੀ, ਤੁਹਾਡਾ ਬਹੁਤ ਸਵਾਗਤ ਹੈ ਸਰ ਲਾ- ਸ਼ਾਮ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਆਪਣੇ ਇੱਕ ਐਮਪੀ ਦਾ ਹੁਣ ਯਾਨੀ ਕਿ ਪਾਕਿਸਤਾਨ ਦੇ ਵਿੱਚ ਆਪਣੇ ਪੀਐਮ ਨੂੰ ਗਿੱਦੜ ਕਹਿਣਾ, ਸਿੱਧਾ ਸਾਹਿਬ ਸਿੱਧਾ ਗਿੱਦੜ, ਕਹਿੰਦੇ ਵੀ ਇੱਕ ਮੋਦੀ ਹੈ ਸ਼ੇਰਾਂ ਵਾਂਗ ਸਾਹਮਣੇ ਲੜ ਰਿਹਾ, ਆਪਣੀ ਫੌਜ ਨਾਲ ਖੜਿਆ, ਕਹਿੰਦੇ ਇੱਕ ਸਾਡਾ ਗਿੱਦੜ ਹੈ, ਕਹਿੰਦੇ ਆਪਣੇ ਸੈਨਾ ਦੀ ਗੱਲ ਹੀ ਨਹੀਂ ਸੁਣ ਰਿਹਾ।
ਹਾਂਜੀ, ਦੇਖੋ ਇਹ ਗੱਲ ਇਹ ਗੱਲ ਇੱਕ ਤਾਂ ਦੇਖੋ ਪਾਕਿਸਤਾਨ ਤੇ ਤਾਂ ਲਾਗੂ ਹੁੰਦੀ ਹੁੰਦੀ ਹੈ।
ਜੀ।
ਇਹ ਕਿਤੇ ਵੀ ਲੜਾਈ ਹੁੰਦੀ ਹੈ, ਕੋਈ ਵੀ ਪਾਰਟੀ ਦਾ ਪ੍ਰਧਾਨ ਹੈ ਚਾਹੇ ਦੇਸ਼ ਦਾ ਪ੍ਰਧਾਨ ਹੈ, ਉਹ ਹਰ ਇੱਕ ਤੇ ਇਹ ਗੱਲ ਲਾਗੂ ਹੁੰਦੀ ਹੈ। ਉਹਦੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਸ਼ੇਰਾਂ ਦਾ ਪ੍ਰਧਾਨ ਗਿੱਦੜ ਬਣ ਜੇ ਤਾਂ ਫੌਜਾਂ ਹਾਰ ਜਾਂਦੀਆਂ ਨੇ, ਜੇ ਗਿੱਦੜਾਂ ਦਾ ਪ੍ਰਧਾਨ ਸ਼ੇਰ ਹੋਵੇ ਕਮਾਂਡਰ ਤਾਂ ਉਹ ਫੌਜਾਂ ਜਿੱਤ ਜਾਂਦੀਆਂ ਨੇ।
ਜੀ।
ਉਸ ਨੇ ਬੰਦੇ ਨੇ ਇਹ ਗੱਲ ਮਤਲਬ ਇੱਕ ਬਹੁਤ ਵੱਡੀ ਸਿੱਖਿਆ ਦਾ ਇੱਕ ਗੱਲ ਦਿੱਤੀ ਹੈ, ਜਿਹੜੀ ਗੱਲ ਨੂੰ ਉਹ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਬੜੀ ਸੰਜੀਦਗੀ ਨਾਲ ਲੈਣਾ ਚਾਹੀਦਾ, ਕਿਉਂਕਿ ਪਾਕਿਸਤਾਨ ਦੇ ਵਿੱਚ ਤਾਂ ਇਹ ਗੱਲ ਉੱਡੀ ਹੋਈ ਹੈ ਵੀ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਤਾਂ ਬੈਂਕਰਾਂ ਦੇ ਵਿੱਚ ਬੈਠਾ ਹੈ।
ਜੀ।
ਪਾਕਿਸਤਾਨ ਦਾ ਪ੍ਰਧਾਨ ਮੰਤਰੀ ਤਾਂ ਮਤਲਬ ਆਪਦੀ ਜਾਨ ਬਚਾਉਣ ਦੀ ਉਹਨੂੰ ਹੋਈ ਪਈ ਹੈ, ਉਹਨੂੰ ਦੇਸ਼ ਦੇ ਨਾਲ ਕੋਈ ਮੋਹ ਨਹੀਂ ਰਿਹਾ। ਇਸ ਕਰਕੇ ਲੋਕ ਨੇ ਜਿਹੜੇ ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਕਟਾਕਸ਼ ਕਰ ਰਹੇ ਨੇ ਤੇ ਤਰ੍ਹਾਂ ਤਰ੍ਹਾਂ ਦੇ ਉਹਨੂੰ ਮਿਹਣੇ ਮਾਰ ਰਹੇ ਨੇ, ਤਾਂ ਕਿ ਜਿਹੜੇ ਉਹ ਆਪਦੇ ਦੇਸ਼ ਦੀ ਸਾਖ ਨੂੰ ਬਚਾਉਣ ਵਾਸਤੇ ਚਾਹੇ ਆਪਦੀ ਕੁਰਬਾਨੀ ਦੇਵੇ, ਚਾਹੇ ਦੁਸ਼ਮਣਾਂ ਨਾਲ ਟੱਕਰ ਲਵੇ, ਕਿਵੇਂ ਮਰਜ਼ੀ ਕਰੇ। ਲੋਕ ਉਹ ਚਾਹੁੰਦੇ ਨੇ ਵੀ ਤੂੰ ਲੋਕਾਂ ਦੇ ਵਿੱਚ ਆ ਤੇ ਫੌਜਾਂ ਦੇ ਵਿੱਚ ਮੂਹਰੇ ਆ, ਜਿੱਤ ਹਾਰ ਕਰਮਾਂ ਦੀ ਹੈ, ਮਤਲਬ ਤੂੰ ਬੈਂਕਰਾਂ ਦੇ ਵਿੱਚ ਲੜ ਕੇ ਬੈਠ ਕੇ ਆਪਦੀ ਜਾਨ ਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰ।
ਅਹ ਡਾਕਟਰ ਸਾਹਿਬ ਸਹੀ ਕਿਹਾ ਤੁਸੀਂ ਵੀ ਦੇਖੋ ਅਹ ਕਈ ਪਾਕਿਸਤਾਨ ਦੇ ਵੱਡੇ ਵੱਡੇ ਨੇਤਾ ਅੱਜ ਫਲਾਈਟਾਂ ਫੜ ਕੇ ਬ੍ਰਿਟੇਨ, ਕੋਈ ਕਿੱਥੇ, ਕੋਈ ਕਿਹੜੇ ਦੇਸ਼ ਭੱਜ ਗਏ ਨੇ, ਇਹ ਤੁਸੀਂ ਸਹੀ ਕਿਹਾ। ਕਈ ਮੰਤਰੀ ਆਪਣਾ ਪਾਕਿਸਤਾਨ ਛੱਡ ਚੁੱਕੇ ਨੇ। ਅਜੇ ਲੋਕਾਂ ਵਿੱਚ ਕਾਫੀ ਯਾਨੀ ਕਿ ਗੁੱਸਾ ਪਾਇਆ ਜਾ ਰਿਹਾ, ਸ਼ਾਇਦ ਇਹ ਉਸਦਾ ਹੀ ਗੁੱਸਾ ਫੁੱਟ ਫੁੱਟਿਆ ਗਿਆ ਐਮਪੀ ਦੇ ਵੱਲੋਂ, ਉਹਨਾਂ ਜੋ ਸੱਚ ਬੋਲਤਾ ਲੋਕ ਸਭਾ ਦੇ ਵਿੱਚ ਉੱਥੋਂ ਪਾਕਿਸਤਾਨ ਦੇ। ਤੇ ਗੱਲ ਕਰੀਏ ਸ਼ਹਿਬਾਜ਼ ਦੀ, ਜਦੋਂ ਸ਼ਹਿਬਾਜ਼ ਕੁਝ ਹੀ ਮਹੀਨੇ ਪਹਿਲਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਬਣੇ ਹੈ ਤਾਂ ਉਹਨਾਂ ਦੇ ਵੀ ਸਵਾਲ ਉੱਠੇ ਸੀ ਵੀ ਇਹ ਡਰਪੋਕ ਤਰ੍ਹਾਂ ਦੇ ਬੰਦੇ ਨੇ, ਇੱਕ ਯਾਨੀ ਫੌਜ ਨੂੰ ਸੰਭਾਲ ਸਕਦੇ, ਤਾਂ ਉਹ ਹੁਣ ਸਾਬਿਤ ਹੁੰਦਾ ਵੀ ਦਿਖਾਈ ਦਿੱਤਾ। ਦੇਖੋ
ਦੇਖੋ ਜੀ, ਗੱਲ ਤਾਂ ਇਹੀ ਹੈ ਨਾ, ਫਿਰ ਹਲੇ ਇੱਕ ਉਹਨਾਂ ਦਾ ਲੰਬਾ ਤਜਰਬਾ ਨਹੀਂ ਹੈਗਾ, ਜਿੰਨਾ ਤਜਰਬਾ ਮੋਦੀ ਸਾਹਿਬ ਦਾ ਓਨਾ ਤਜਰਬਾ ਨਹੀਂ ਹੈ।
ਜੀ
ਇੱਕ ਕੀ ਹੈ ਵੀ ਹਿੰਦੁਸਤਾਨ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਅੱਜ ਇਸ ਮਸਲੇ ਤੇ ਮੋਦੀ ਦੇ ਨਾਲ ਖੜੀ ਹੈ, ਚਾਹੇ ਰਾਜਨੀਤਿਕ ਮਤਭੇਦ ਕਿਸੇ ਦੇ ਕਿਸੇ ਨਾਲ ਕਿੰਨੇ ਹੋਣ, ਉਹ ਗੱਲ ਵੱਖਰੀ।
ਜੀ ਜੀ ਜੀ
ਉਸ ਗੱਲ ਨੂੰ ਭੁੱਲ ਕੇ ਅੱਜ ਦੇਸ਼ ਫੌਜ ਦੇ ਨਾਲ ਹੈ, ਅੱਜ ਦੇਸ਼ ਦੇਸ਼ ਦੇ ਨਾਲ ਹੈ, ਅੱਜ ਦੇਸ਼ ਦੀ ਸਰਕਾਰ ਦੇ ਨਾਲ ਹੈ। ਮਤਲਬ ਅੱਜ ਸਾਰਾ ਹਿੰਦੁਸਤਾਨ ਅੱਤਵਾਦ ਦੇ ਵਿਰੁੱਧ ਇੱਕ ਮੁੱਠ ਹੈ। ਇਹ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਨੇ। ਗੱਲ ਇਹ ਵੀ ਸੁਣਨਾ ਚਾਹੀਏ ਵੀ ਪਾਕਿਸਤਾਨ ਦੇ ਜਿਹੜੇ ਪਾਇਲਟ ਨੇ, ਉਹਨਾਂ ਦੀ ਐਸੋਸੀਏਸ਼ਨ ਹੈ, ਉਹਨਾਂ ਨੇ ਵੀ ਕਹਿਤਾ ਵੀ ਤੂੰ ਲੜਾਈ ਬੰਦ ਕਰ ਦੇ, ਆਪਣੇ ਕੋਲੇ ਹਥਿਆਰ ਕੰਮ ਦੇ ਨਹੀਂ ਹਨ, ਆਪਣੇ ਕੋਲੇ ਪੁਰਾਣੇ ਉਡਣ ਖਟੋਲੇ ਨੇ ਜਿਹੜੇ ਹਿੰਦੁਸਤਾਨ ਦੀ ਫੌਜ ਮੂਹਰੇ ਕੋਈ ਮਤਲਬ ਕਾਰਨਾਮਾ ਕਰਕੇ ਦਿਖਾ ਨਹੀਂ ਸਕਦੇ।
ਜੀ ਜੀ
ਤੂੰ ਕਿਉਂ ਮਰਦਾ, ਕਿਉਂ ਮਰਵਾਉਣਾ, ਤੂੰ ਤਾਂ ਲੁਕ ਜਾਏਗਾ, ਜਨਤਾ ਨੂੰ ਤੇ ਫੌਜ ਨੂੰ ਤੇ ਇਹਨਾਂ ਨੂੰ ਮਤਲਬ ਪਾਇਲਟਾਂ ਨੂੰ ਮਰਵਾ ਦੇਗਾ। ਇਹ ਉੱਥੇ ਬੜੀ ਬੇਚੈਨੀ ਨਾਲ ਗੱਲ ਫੈਲ ਰਹੀ ਹੈ। ਇਸ ਕਰਕੇ ਮਤਲਬ ਜਿਹੜੇ ਵਿਰੋਧੀ ਧਿਰਾਂ ਦੇ ਲੀਡਰ ਨੇ ਉਹ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲਾਂ ਕਰ ਰਹੇ ਨੇ।
ਮੈਂ ਤੁਹਾਨੂੰ ਦੱਸ ਦੇਣਾ ਕਿ ਕੱਲ ਇੱਕ ਪਾਇਲਟ ਗ੍ਰਿਫਤਾਰ ਕੀਤਾ ਗਿਆ ਪਾਕਿਸਤਾਨ ਦਾ, ਜੋ ਕਿ ਕਾਬੂ ਕਰ ਲਿਆ ਆਪਣੀ ਇੰਡੀਅਨ ਦੀ ਆਰਮੀ ਨੇ। ਉਸ ਤੋਂ ਬਾਅਦ ਜੋ ਬਿਆਨ ਆਇਆ ਉੱਥੋਂ ਦੇ ਪਾਕਿਸਤਾਨ ਦੇ ਪਾਇਲਟਾਂ ਦਾ, ਤਾਂ ਉਹਨਾਂ ਨੇ ਅਸਤੀਫੇ ਦੇਣ ਦੀ ਮੰਗ ਕਰਤੀ ਹੈ। ਉਹ ਨਹੀਂ ਚਾਹੁੰਦੇ, ਕਹਿੰਦੇ ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਕਹਿੰਦੇ ਯਾਨੀ ਪਲੇਨ ਉਡਾਣਾ ਹੀ ਨਹੀਂ, ਕਹਿੰਦੇ ਅਸੀਂ ਪਲੇਨ ਉਡਾਵਾਂਗੇ ਸਰਹੱਦ ਪਾਰ ਸਾਨੂੰ ਅਸੀਂ ਕਰ ਨਹੀਂ ਸਕਦੇ, ਕਿਉਂਕਿ ਭਾਰਤ ਦੀ ਸੈਨਾ ਬਹੁਤ ਯਾਨੀ ਕਿ ਉਹਨਾਂ ਕੋਲ ਟੈਕਨੀਕ ਬਹੁਤ ਵਧੀਆ ਹੈ।
ਹਾਂਜੀ, ਦੇਖੋ ਟੈਕਨੀਕ ਤਾਂ ਫਿਰ ਰਸ਼ੀਆ ਨੂੰ ਅੱਧੀ ਦੁਨੀਆ ਗਾਲਾਂ ਦਿੰਦੀ ਸੀ ਵੀ ਕਾਮਰੇਡ ਨੇ, ਕਾਮਰੇਡ ਨੇ, ਕਾਮਰੇਡ ਨੇ।
ਜੀ
ਕਾਮਰੇਡਾਂ ਦੇ ਦਿੱਤੇ ਹੋਏ ਹਥਿਆਰ ਅੱਜ ਹਿੰਦੁਸਤਾਨ ਦੀ ਇੱਜ਼ਤ ਰੱਖ ਰਹੇ ਨੇ।
ਜੀ ਜੀ
ਕਾਮਰੇਡਾਂ ਦੇ ਕੀਤੇ ਹੋਏ ਕਾਰਨਾਮੇ ਨੇ ਜਿਹੜੇ, ਉਹਨਾਂ ਦੇ ਸਿਰ ਤੇ ਅੱਜ ਪਾਕਿਸਤਾਨ ਹੈ ਜਿਹੜਾ ਪੋਲਾ ਪੈ ਗਿਆ।
ਜੀ
ਇਸ ਕਰਕੇ ਮਤਲਬ ਜਿਹੜੇ ਉਹ ਐਸ ਚਾਰ ਸੌ, ਐਸ ਛੇ ਸੌ ਜੋ ਵੀ ਹੈ ਉਹ ਹਥਿਆਰ ਨੇ, ਉਹ ਬੜੇ ਅਤੀ ਆਧੁਨਿਕ ਨੇ ਅਤੇ ਬੜੇ ਕਾਮਯਾਬ ਹਥਿਆਰ ਨੇ, ਜਿਨ੍ਹਾਂ ਦੇ ਕਰਕੇ ਪਾਕਿਸਤਾਨ ਦੀ ਫੌਜ, ਪਾਕਿਸਤਾਨ ਦੀ ਜਨਤਾ, ਪਾਕਿਸਤਾਨ ਦੀ ਲੀਡਰਸ਼ਿਪ ਅੱਜ ਬੇਅੰਤ ਖੌਫ ਦੇ ਵਿੱਚ ਹੈ। ਦੂਜੀ ਗੱਲ, ਪਾਕਿਸਤਾਨ ਨੂੰ ਬੀਐਲਏ ਵਾਲਿਆਂ ਨੇ ਬਹੁਤ ਜ਼ਿਆਦਾ ਤੰਗ ਕਰ ਰੱਖਿਆ, ਕਿਉਂਕਿ ਬੀਐਲਏ ਆਪਣੀ ਆਜ਼ਾਦੀ ਮੰਗ ਰਿਹਾ। ਉਹਨੇ ਹਿੰਦੁਸਤਾਨ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਵੀ ਤੁਸੀਂ ਸਾਨੂੰ ਇੱਕ ਸਫੀਰ ਵਾਸਤੇ ਉੱਥੇ ਥਾਂ ਦਿਓ, ਅਸੀਂ ਉੱਥੇ ਆਪਣਾ ਸਫੀਰ ਰੱਖੀਏ, ਸਾਨੂੰ ਮਾਨਤਾ ਦਿਓ ਤੇ ਸਾਡੇ ਵਾਸਤੇ ਜਿਹੜਾ ਕੋਈ ਇੰਟਰਨੈਸ਼ਨਲ ਪੱਧਰ ਦੇ ਉੱਤੇ ਫੰਡ ਦਾ ਇੰਤਜ਼ਾਮ ਹੈ ਉਹ ਸਾਡਾ ਕਰਾਓ, ਤਾਂ ਕਿ ਅਸੀਂ ਇੱਥੇ ਆਪਦਾ ਬਲੋਚਿਸਤਾਨ ਦਾ ਝੰਡਾ ਵੱਖਰਾ ਚੜਾ ਕੇ ਇੱਥੇ ਆਪਣੇ ਦੇਸ਼ ਦੀ ਆਜ਼ਾਦੀ ਹੈ ਜਿਹੜੀ ਉਹਨੂੰ ਐਲਾਨ ਕਰ ਸਕੀਏ ਤੇ ਆਪਦੀ ਆਜ਼ਾਦੀ ਦਾ ਨਿੱਘ ਮਾਣ ਸਕੀਏ।
ਜੀ ਹਰਿੰਦਰ, ਇੱਕ ਹੋਰ ਅਪਡੇਟ ਦੇਣਾ ਕਿ ਅੱਜ ਅੱਜ ਬਾਅਦ ਦੁਪਹਿਰ ਭਗਵੰਤ ਮਾਨ ਜੀ ਨੇ ਇੱਕ ਮੀਟਿੰਗ ਕੀਤੀ ਹੈ ਆਪਣੀ ਕੈਬਨਿਟ ਦੇ ਨਾਲ, ਇਸੇ ਹਮਲਿਆਂ ਨੂੰ ਲੈ ਕੇ ਪੰਜਾਬ ਹਾਈ ਅਲਰਟ ਤੇ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦੇਣਾ ਕਿ ਅੱਜ ਵੀ ਕਈ ਸ਼ਹਿਰਾਂ 'ਚ ਬਲੈਕਆਊਟ ਹੈ, ਇੱਥੋਂ ਤੱਕ ਕਿ ਹਰਿਆਣੇ ਦਾ ਅੰਬਾਲਾ ਵੀ ਅੱਜ ਬਲੈਕਆਊਟ ਕਰ ਦਿੱਤਾ ਗਿਆ। ਤਾਂ ਗੱਲ ਬਲੈਕਆਊਟ ਦੀ ਨਹੀਂ ਹੈ, ਇੱਕ ਸੌ ਅਠੱਤੀ ਜਿਹੜੇ ਆਈਏ ਛੁੱਟੀਆਂ ਤੇ ਸੀ ਉਹਨਾਂ ਛੁੱਟੀਆਂ ਕੈਂਸਲ ਕਰ ਦਿੱਤੀਆਂ ਗਈਆਂ, ਮੈਡੀਕਲ ਸਹੂਲਤਾਂ ਬਹਾਲ ਕਰ ਦਿੱਤੀਆਂ ਗਈਆਂ ਔਰ ਸਾਫ਼ ਤੌਰ ਤੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਵੀ ਕੋਈ ਆਪਣੇ ਘਰਾਂ ਦੇ ਉੱਪਰ ਨਹੀਂ ਚੜ੍ਹੇਗਾ। ਔਰ ਤੁਹਾਨੂੰ ਦੱਸ ਦੇਣਾ ਕਿ ਪੱਚੀ ਤੋਂ ਤੀਹ ਹੋਟਲ ਸੀ ਜਿਹੜੇ ਕੱਲ ਬਲੈਕ ਆਊਟ ਦੇ ਵਿੱਚ ਜਨਰੇਟਰ ਵਗੈਰਾ ਚਲਾ ਰਹੇ ਸੀ, ਉਹਨਾਂ ਤੇ ਵੀ ਹੁਣ ਭਗਵੰਤ ਮਾਨ ਸਰਕਾਰ ਕਾਰਵਾਈ ਕਰ ਰਹੀ ਹੈ।
ਹਾਂਜੀ, ਦੇਖੋ, ਇਹ ਕਾਰਵਾਈ ਕਰਨੀ ਵੀ ਚਾਹੀਦੀ ਹੈ, ਕਿਉਂਕਿ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ ਉਹਦੇ ਵਿੱਚ ਇੱਕ ਤਾਂ ਲਾਊਡ ਸਪੀਕਰ ਬੰਦ ਕੀਤਾ, ਇੱਕ ਢੋਲ ਢਮੱਕਾ ਬੰਦ ਕੀਤਾ, ਇੱਕ ਮਤਲਬ ਜ਼ਿਆਦਾ ਇਕੱਠ ਕਰਨਾ ਕਿਸੇ ਪ੍ਰੋਗਰਾਮ ਦੇ ਵਿੱਚ, ਧਾਰਮਿਕ ਪ੍ਰੋਗਰਾਮ ਦੇ ਵਿੱਚ, ਮਤਲਬ ਇਹਨਾਂ ਚੀਜ਼ਾਂ ਨੂੰ ਬੈਨ ਕੀਤਾ ਹੋਇਆ।
ਜੀ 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 ਜੀ
ਜੋ ਇਹਨਾਂ ਜਿਹੜੀਆਂ ਐਡਵਾਈਜ਼ਰੀ ਜਾਰੀ ਕੀਤੀ ਹੈ ਇਹਨਾਂ ਦੀ ਉਲੰਘਣਾ ਕਰੂਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਤੇ ਵਧੀਆ ਛਿੱਤਰ ਪਰੇਡ ਲੋਕਾਂ ਦੇ ਸਾਹਮਣੇ ਕੀਤੀ ਜਾਊਗੀ, ਕਿਉਂਕਿ ਉਹ ਦੇਸ਼ ਨਾਲ ਬੰਦਾ ਗਦਾਰੀ ਕਰ ਰਿਹਾ ਹੋਊਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਆਈਏਐਸ ਅਫਸਰਾਂ ਦੀਆਂ ਛੁੱਟੀਆਂ ਵੀ ਕੈਂਸਲ ਕਰਤੀਆਂ, ਜਿਹੜੇ ਸਾਡੇ ਮੈਡੀਕਲ ਨਾਲ ਸੰਬੰਧਿਤ ਸੀ ਉਹ ਵੀ ਸਾਰੇ ਹਾਜ਼ਰ ਰਹਿਣਗੇ, ਉਹਨਾਂ ਦੇ ਫੋਨ ਸਾਰਾ ਹਰ ਟਾਈਮ ਔਨ ਰਹਿਣਗੇ ਤੇ ਜੋ ਮੈਡੀਕਲ ਦੀਆਂ ਦੁਕਾਨਾਂ ਜਾਰੀ ਕਰਤੀ ਸਾਡੀ ਯੂਨੀਅਨ ਤੌਰ ਤੇ ਵੀ ਭਾਈ ਜੋ ਵੀ ਮੈਡੀਸਨ ਹੈ, ਜਿਸ ਤਰ੍ਹਾਂ ਵੀ ਕੋਈ ਐਂਟੀਬਾਇਓਟਿਕ ਨੇ, ਐਂਟੀਬਾਇਓਟਿਕ ਕਰੀਮਾਂ ਨੇ, ਮਲਮਾਂ ਨੇ, ਪੱਟੀਆਂ ਨੇ, ਮਤਲਬ ਫਲੂਇਡ ਹੈ, ਗਲੂਕੋਜ਼ ਹੈ, ਸਾਰਾ ਕੁਛ ਹੈ, ਜੋ ਇੰਤਜ਼ਾਮ ਹੈ ਉਹ ਫੁੱਲ ਹੋਣਾ ਚਾਹੀਦਾ ਤਾਂ ਕਿ ਜੇ ਕੋਈ ਐਮਰਜੈਂਸੀ ਹਾਲਾਤ ਆਉਂਦੇ ਨੇ ਤਾਂ ਦੇਸ਼ ਮਤਲਬ ਉਹ ਐਮਰਜੈਂਸੀ ਹਾਲਾਤਾਂ ਦੇ ਨਾਲ ਨਜਿੱਠ ਸਕੇ।
ਜੀ
ਗੱਲ ਕਰ ਦੂਸਰੇ ਪਾਸੇ ਜੇ ਪਾਕਿਸਤਾਨ ਵਾਲੇ ਪਾਸੇ, ਪਾਕਿਸਤਾਨ ਦੇ ਲੋਕ ਧਰਨੇ ਮੁਜ਼ਾਹਰੇ ਕਰ ਰਹੇ ਨੇ ਆਪਦੀ ਸਰਕਾਰ ਦੇ ਖਿਲਾਫ, ਕਿਉਂਕਿ ਉੱਥੇ ਲੋਕ ਭੁੱਖਮਰੀ ਵੀ ਹੋਵੇ ਤੇ ਪਾਣੀ ਵੀ ਉੱਥੇ ਤੰਗ ਵੀ ਕਰ ਰਹੇ ਹੈ ਤੇ ਪਾਣੀ ਬਿਨਾਂ ਵੀ ਲੋਕ ਮਰ ਰਹੇ ਹੈ, ਆਟਾ ਹੈ ਨਹੀਂ, ਦਾਲਾਂ ਹੈ ਨਹੀਂ।
ਜੀ।
ਉਹ ਪਾਕਿਸਤਾਨ ਦੇ ਇਹ ਹਾਲਾਤ ਨੇ ਜਿਹੜੇ ਮਤਲਬ ਆਮ ਆਵਾਮ ਹੈ ਜਿਹੜੀ ਉਹ ਤਰਾਹ ਤਰਾਹ ਕਰ ਰਹੀ ਹੈ ਤੇ ਪ੍ਰਧਾਨ ਮੰਤਰੀ ਨੂੰ ਕੋਸ ਰਹੀ ਹੈ।
ਤੁਹਾਨੂੰ ਦੱਸ ਦੇਣਾ ਕਿ ਅੱਜ ਸਵੇਰੇ ਪਾਣੀ ਛੱਡ ਦਿੱਤਾ ਗਿਆ ਜੇਹਲਮ ਦਰਿਆ ਤੋਂ, ਤਾਂ ਪਾਕਿਸਤਾਨ ਦੇ ਕਈ ਸ਼ਹਿਰ ਦੇ ਵਿੱਚ ਹੜ੍ਹ ਵੀ ਆ ਗਿਆ। ਅੱਜ ਸਵੇਰ ਦੀ ਗੱਲ ਹੈ ਦੇਖੋ।
ਹਾਂਜੀ, ਪਾਣੀ ਤਾਂ ਫਿਰ ਮੈਂ ਤਾਂ ਆਪ ਕਹਿੰਦਾ ਵੀ ਪਾਣੀ ਛੱਡਿਆ, ਪਾਣੀ ਕਹਿੰਦੇ ਸੀ ਪਾਣੀ ਪਾਣੀ, ਹੁਣ ਪਾਣੀ ਛੱਡਤਾ ਜੀ। ਹੁਣ ਪਾਣੀ ਨਾਲ ਮਤਲਬ ਕਹਿੰਦੇ ਆ ਸਾਡਾ ਨੁਕਸਾਨ ਹੁੰਦਾ ਜਾਂ ਸਾਡਾ ਹੁਣ ਪਾਣੀ ਨੂੰ ਸੰਭਾਲਣ ਜਾਂ ਮਤਲਬ ਬੰਦਿਆਂ ਵਾਂਗੂ ਆ ਕੇ ਗੱਲ ਕਰਨ। ਹਿੰਦੁਸਤਾਨ ਇੱਕ ਦਰਿਆ ਦਿਲ ਲੋਕਾਂ ਦਾ ਸਮੂਹ ਹੈ ਜਿਹੜਾ ਮਤਲਬ ਜੇ ਕੋਈ ਸ਼ਰਨ ਦੇ ਵਿੱਚ ਆਉਂਦਾ ਉਹਨੂੰ ਵਾਪਸ ਨਹੀਂ ਕਰਦੇ, ਉਹਨੂੰ ਨਾਰਾਜ਼ ਨਹੀਂ ਕਰਦੇ। ਉਹਨੇ ਆਪਦੀਆਂ ਗਲਤੀਆਂ ਛੱਡ ਕੇ ਅੱਤਵਾਦ ਦੇ ਖਿਲਾਫ ਹਿੰਦੁਸਤਾਨ ਦੇ ਲੋਕਾਂ ਦੇ ਨਾਲ ਸਹਿਮਤੀ ਪ੍ਰਗਟ ਕਰੇ ਪਾਕਿਸਤਾਨ, ਤਾਂ ਉਹਨੂੰ ਗਲੇ ਲਗਾਉਣ ਨੂੰ ਵੀ ਕੋਈ ਬਹੁਤੀ ਦੂਰ ਨਹੀਂ ਵੀ ਨਾ ਲਗਾਇਆ ਜਾਵੇ।
ਔਰ ਤੁਹਾਨੂੰ ਇੱਕ ਹੋਰ ਵੱਡੀ ਅਪਡੇਟ ਦੇਣਾ ਕਿ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਹੈ ਜਾਰਜ ਟਰੰਪ, ਉਹਨਾਂ ਦੇ ਵੱਲੋਂ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਗਿਆ, ਜਿਹੜੇ ਉਹਨਾਂ ਦੇ ਨਾਗਰਿਕ ਪਾਕਿਸਤਾਨ ਦੇ ਵਿੱਚ ਨੇ, ਉਹਨਾਂ ਨੇ ਕਹਿ ਦਿੱਤਾ ਕਿ ਸਾਡੇ ਤੋਂ ਆਸ ਨਾ ਕਰੋ, ਤੁਸੀਂ ਉੱਥੋਂ ਨਿਕਲਣ ਦੀ ਕਰੋ। ਜੇ ਤੁਸੀਂ ਉੱਥੋਂ ਨਹੀਂ ਨਿਕਲ ਸਕਦੇ ਤਾਂ ਤੁਸੀਂ ਅਜਿਹੇ ਸਰਕਾਰੀ ਟਿਕਾਣੇ ਤੇ ਕਿਸੇ ਅਜਿਹੀ ਜਗ੍ਹਾ ਤੇ ਪਹੁੰਚ ਜਾਓ, ਯਾਨੀ ਕਿ ਬੰਕਰ ਹੈ ਕਿੱਥੇ, ਕਿਉਂਕਿ ਹੁਣ ਭਾਰਤ ਕਹਿੰਦੇ ਪੂਰਾ ਮੂਡ 'ਚ ਹੈ ਸਟ੍ਰਾਈਕ ਕਰਨ ਦੇ, ਤੁਸੀਂ ਆਪਣਾ ਇਲਾਜ ਕਰ ਲਓ ਜਦ ਤੱਕ ਸਾਡੀ ਮਦਦ ਨਹੀਂ ਆਉਂਦੀ। ਅਮਰੀਕਾ ਨੇ ਵੀ ਇਹ ਕਹਿ ਦਿੱਤਾ ਦੇਖੋ।
ਹਾਂਜੀ, ਦੇਖੋ, ਅਮਰੀਕਾ ਦਾ ਵੀ ਦੋਗਲਾ ਚਿਹਰਾ ਜਿਹੜਾ ਉਹ ਥੋੜਾ ਜਿਹਾ ਨੰਗਾ ਹੋ ਰਿਹਾ, ਕਿਉਂਕਿ ਉਹ ਸੀਨੀਅਰ ਹੋਣ ਦੇ ਨਾਤੇ, ਮਤਲਬ ਪਾਵਰਫੁੱਲ ਦੇਸ਼ ਹੋਣ ਦੇ ਨਾਤੇ ਇਸ ਜੰਗ ਨੂੰ ਟਾਲਣ ਦੀ ਕੋਸ਼ਿਸ਼ ਕਰ ਸਕਦਾ ਸੀਗਾ ਤੇ ਗੱਲ ਕਰ, ਉਹ ਕੋਸ਼ਿਸ਼ ਨਹੀਂ ਕਰ ਰਿਹਾ। ਉਹ ਸਾਈਡ ਤੇ ਹੋ ਕੇ ਤਮਾਸ਼ਾ ਦੇਖਣ ਵਾਲੇ ਪਾਸੇ ਹੈ, ਕਿਉਂਕਿ ਉਹ ਹਥਿਆਰ ਵੇਚਣ ਵਾਲੇ ਪਾਸੇ ਹੈ, ਉਹ ਮਤਲਬ ਦੋਨਾਂ ਦੇਸ਼ਾਂ ਦੀ ਤਰੱਕੀ, ਹਿੰਦੁਸਤਾਨ ਦੀ ਖਾਸ ਕਰਕੇ ਤਰੱਕੀ ਨਹੀਂ ਦੇਖ ਰਿਹਾ। ਹਿੰਦੁਸਤਾਨ ਦੇ ਨਾਲ ਉਹਦੇ ਥੋੜੇ ਜਿਹੇ ਮਤਭੇਦ ਇਸ ਤਰ੍ਹਾਂ ਨੇ ਵੀ ਜਿਹੜਾ ਉਹ ਐਸ ਚਾਰ ਸੌ ਵਾਲਾ ਆਪਣਾ ਹਮਲਾ ਫੈਲਾ ਸੀਗਾ ਹਥਿਆਰ ਨੇ, ਉਹ ਕਹਿੰਦਾ ਸੀ ਵੀ ਤੁਸੀਂ ਨਾ ਖਰੀਦੋ, ਉਹ ਇਸ ਕਰਕੇ ਸਾਡੇ ਨਾਲ ਆਪਣੇ ਨਾਲੋਂ ਥੋੜੀ ਜਿਹੀ ਰੰਜਿਸ਼ ਰੱਖਦਾ ਇਹ, ਮਤਲਬ ਨਹੀਂ ਉਹਨੂੰ ਤਾਂ ਇਹਦੇ ਵਿੱਚੋਂ ਮੱਧਸਥਤਾ ਕਰਕੇ ਇਸ ਗੱਲ ਨੂੰ ਨਜਿੱਠ ਲੈਣਾ ਚਾਹੀਦਾ ਸੀ।
ਹੂੰ ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਸਾਊਦੀ ਅਰਬ, ਕਈ ਯਾਨੀ ਯਾਨੀ ਮੁਸਲਮਾਨ ਕੰਟਰੀਆਂ ਨੇ ਪਾਕਿਸਤਾਨ ਨੂੰ ਆਪਣੇ ਤੋਂ ਅਲੱਗ ਕਰ ਲਿਆ ਵੀ ਜਾਂ ਤਾਂ ਤੁਸੀਂ ਬਹਿ ਕੇ ਟਾਕ ਕਰੋ ਇੰਡੀਆ ਨਾਲ, ਨਹੀਂ ਤਾਂ ਅਸੀਂ ਤੁਹਾਡਾ ਸਮਰਥਨ ਨਹੀਂ ਕਰ ਰਹੇ। ਦੇਖੋ ਕਿੰਨੀ ਵੱਡੀ ਗੱਲ ਸਾਹਮਣੇ ਆ ਗਈ ਹੈ।
ਹਾਂ ਦੇਖੋ ਜੀ, ਮੁਸਲਮ ਭਾਈਚਾਰਾ ਪੜ੍ਹਿਆ ਲਿਖਿਆ ਇੱਕ ਭਾਈਚਾਰਾ ਹੈਗਾ ਹੈਗਾ ਕੋਈ ਐ ਨਹੀਂ ਹੈ ਵੀ ਕਮਲੇ ਵਾਂਗੂ ਇੱਕ ਦੂਜੇ ਦੇ ਮਗਰ ਲੱਗ ਜਾਣਗੇ, ਇਸ ਤਰ੍ਹਾਂ ਨਹੀਂ ਹੈ। ਇਹਨਾਂ ਨੂੰ ਇਹ ਕੋਸ਼ਿਸ਼ ਸੀਗੀ ਪਾਕਿਸਤਾਨ ਵਾਲਿਆਂ ਦੀ ਵੀ ਅਸੀਂ ਇਹਨੂੰ ਹਿੰਦੂ ਤੇ ਮੁਸਲਮਾਨ ਦਾ ਜਿਹੜਾ ਲੜਾਈ ਦਾ ਪੁਆੜਾ ਉਹ ਬਣਾ ਦਿਆਂਗੇ। ਗੱਲ ਕਰ ਨਹੀਂ ਬਣਿਆ, ਲੋਕ ਸਿਆਣੇ ਨੇ ਤੇ ਲੋਕ ਉਹਦੇ ਜੁੱਤੀਆਂ ਲਾ ਰਹੇ ਨੇ ਤੇ ਉਹਨੂੰ ਮਤਲਬ ਕਹਿ ਰਹੇ ਨੇ ਵੀ ਤੂੰ ਗਲਤ ਕਰ ਰਿਹਾ, ਤੂੰ ਗਲਤ ਹੈ। ਹਿੰਦੁਸਤਾਨ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ। ਹਿੰਦੁਸਤਾਨ ਤਾਂ ਅੱਜ ਵੀ ਮਤਲਬ ਅੱਤਵਾਦ ਦੇ ਖਿਲਾਫ ਲੜਾਈ ਲੜ ਰਿਹਾ ਹੈ, ਆਵਾਮ ਦੇ ਖਿਲਾਫ, ਕਿਸੇ ਫੌਜ ਦੇ ਖਿਲਾਫ ਜਾਂ ਕਿਸੇ ਪਬਲਿਕ ਦੇ ਖਿਲਾਫ ਅੱਜ ਵੀ ਉਹ ਕੋਈ ਇੱਕ ਵੀ ਗੋਲੀ ਨਹੀਂ ਚਲਾਈ, ਸਿਰਫ ਅੱਤਵਾਦ ਦੇ ਖਿਲਾਫ ਹੀ ਲੜਾਈ ਲੜ ਰਿਹਾ ਹੈ, ਜਿਸ ਕਰਕੇ ਸਾਰੀ ਦੁਨੀਆ ਅੱਜ ਹਿੰਦੁਸਤਾਨ ਦੇ ਨਾਲ ਹੈ, ਹਿੰਦੁਸਤਾਨ ਦਾ ਪੱਖ ਪੂਰ ਰਹੀ ਹੈ। ਜਿਸ ਕਰਕੇ ਅੱਜ ਮਤਲਬ ਜਿਹੜੀ ਸਾਡੀ ਜੰਗ ਦੀ ਚੜ੍ਹਾਈ ਹੈ ਉਹ ਦੇਖ ਕੇ ਪਾਕਿਸਤਾਨ ਬੁਖਲਾ ਰਿਹਾ।
ਔਰ ਔਰ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ, ਵੱਡੀ ਅਪਡੇਟ ਜੋ ਮੇਰੇ ਕੋਲ ਆਈ ਹੈ ਦੁਪਹਿਰੇ ਵੀ ਤੁਹਾਨੂੰ ਯਾਦ ਹੋਣਾ ਕਿ ਪਠਾਨਕੋਟ ਏਅਰਬੇਸ ਤੇ ਕੱਲ ਡਰੋਨ ਗਿਰੇ ਸੀ, ਮਿਜ਼ਾਈਲ ਗਿਰੀ ਗਈ ਸੀ ਤੇ ਇੱਕ ਬਠਿੰਡਾ, ਉਹ ਦੋਨੋਂ ਮਿਜ਼ਾਈਲਾਂ ਚਾਈਨਾ ਮੇਡ ਨੇ, ਚਾਈਨਾ ਦੇ ਨਿਕਲੀਆਂ ਨੇ। ਹੁਣ ਸਵਾਲ ਚਾਈਨਾ ਤੇ ਵੀ ਖੜੇ ਕਰ ਰਹੇ ਇੰਡੀਆ।
ਦੇਖੋ ਜੀ, ਚਾਈਨਾ ਨੇ ਤਾਂ ਹਥਿਆਰ ਵੇਚਣੇ ਨੇ, ਮਤਲਬ ਉਹ ਤਾਂ ਚਾਈਨਾ ਮੇਡ ਤਾਂ ਹੈਗੇ, ਜਦੋਂ ਅਗਲੇ ਨੇ ਕੋਈ ਸੰਧੀ ਦੇ ਹਿਸਾਬ ਨਾਲ ਸੌਦਾ ਕਰਿਆ ਹੋਊਗਾ, ਅਗਲੇ ਨੇ ਮਾਲ ਸਪਲਾਈ ਕਰਤਾ, ਪੈਸੇ ਲੈ ਲਏ, ਚੀਜ਼ ਦੇਤੀ। ਗੱਲ ਤਾਂ ਇਹ ਹੈ ਨਾ ਵੀ ਹੁਣ ਚਾਈਨਾ ਨੇ ਤਾਂ ਸਮਾਨ ਵੇਚਣਾ, ਚਾਈਨਾ ਉਹਦਾ ਪੱਖ ਮਾੜਾ ਮੋਟਾ ਪੂਰਦਾ ਸੀ, ਉਹ ਹਟ ਗਿਆ।
ਜੀ।
ਹੋਰ ਉਹਨੂੰ ਮਤਲਬ ਕੀ ਕਹਿ ਸਕਦੇ, ਸਵਾਲਾਂ ਦੇ ਘੇਰੇ 'ਚ ਤਾਂ ਇਹ ਆਉਂਦੇ ਜਾਂਦੇ ਰਹਿੰਦੇ ਨੇ। ਹੁਣ ਫਿਰ ਕੱਲ ਨੂੰ ਕਹਿਣ ਵੀ ਰਸ਼ੀਆ ਵਾਲਿਆਂ ਨੇ ਇਹਨਾਂ ਨੂੰ ਹਥਿਆਰ ਦਿੱਤੇ ਤੇ ਫਿਰ ਰਸ਼ੀਆ ਸਵਾਲਾਂ ਦੇ ਘੇਰੇ 'ਚ ਆ ਜੇ, ਸਵਾਲਾਂ ਦਾ ਘੇਰਾ ਨਹੀਂ ਹੈ, ਇਹ ਤਾਂ ਸੌਦਿਆਂ ਦੀਆਂ ਗੱਲਾਂ।
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਕੁਝ ਸਮਾਂ ਪਹਿਲਾਂ ਮੇਰੀ ਅਫਗਾਨਿਸਤਾਨ ਦੇ ਮੇਰਾ ਇੱਕ ਮਿੱਤਰ ਗਿਆ ਹੋਇਆ, ਤਿੰਨ ਸਾਲ ਤੋਂ ਉੱਥੇ ਹੈ, ਉਹਨਾਂ ਮੇਰੀ ਗੱਲ ਹੋ ਰਹੀ ਸੀ ਡਾਕਟਰ ਸਾਹਿਬ ਘੰਟਾ ਪਹਿਲਾਂ, ਤਾਂ ਉਹ ਕਹਿੰਦਾ ਵੀ ਬੜਾ ਦੁੱਖ ਲੱਗਿਆ ਵੀ ਯਾਨੀ ਕਿ ਖਬਰਾਂ ਆ ਰਹੀਆਂ, ਤਾਂ ਕਹਿੰਦਾ ਅਫਗਾਨਿਸਤਾਨ ਦੇ ਵਿੱਚ ਵੀ ਅਫਸਰਾਂ ਨੂੰ ਹਾਈਲਾਈਟ ਕਰ ਦਿੱਤਾ ਗਿਆ ਵੀ ਜਿਹੜੇ ਉਗਰਵਾਦੀ ਟਿਕਾਣੇ ਨੇ ਉਹ ਟਿਕਾਣੇ ਦੀ ਲਿਸਟ ਬਣਾਓ ਤੇ ਜਾਂ ਤਾਂ ਅਸੀਂ ਭਾਰਤ ਲਵਾਂਗੇ ਜਾਂ ਅਸੀਂ ਆਪ ਕਾਰਵਾਈ ਕਰਾਂਗੇ ਅੱਤਵਾਦ ਦੇ ਖਿਲਾਫ। ਹੁਣ ਆ ਯਾਨੀ ਕਿ ਉਹ ਵੀ ਅਫਗਾਨਿਸਤਾਨ ਵੀ ਭਾਰਤ ਵਾਂਗ ਕਾਰਵਾਈ ਚਾਹੁੰਦਾ ਹੈ।
ਹਾਂ ਜੀ, ਕਰਨਗੇ ਕਾਰਵਾਈ ਤਾਂ ਹੋਊਗੀ, ਮਤਲਬ ਕਾਰਵਾਈ ਤਾਂ ਹੋਊਗੀ, ਕਾਰਵਾਈ ਤਾਂ ਹੋਊਗੀ ਜੀ, ਤਾਂ ਕਾਰਵਾਈ ਕਰਨੀ ਵੀ ਚਾਹੀਦੀ ਹੈ। ਗੱਲ ਕਰ ਮਤਲਬ ਹਿੰਦੁਸਤਾਨ ਬੜਾ ਸੋਚ ਸਮਝ ਕੇ ਕਾਰਵਾਈ ਕਰ ਰਿਹਾ, ਜਲਦਬਾਜ਼ੀ ਜਾਂ ਬੌਖਲਾਹਟ ਦੇ ਵਿੱਚ ਆ ਕੇ ਕੋਈ ਨੁਕਸਾਨ ਨਹੀਂ ਕਰ ਰਿਹਾ। ਜਿਹੜਾ ਮਤਲਬ ਇਹਦੀ ਤਾਰੀਫ ਕਰਨੀ ਬਣਦੀ ਹੈ, ਇਸੇ ਕਰਕੇ ਦੁਨੀਆ ਦੀ ਤਾਰੀਫ ਕਰ ਰਹੀ ਹੈ।
ਦੇਖੋ, ਰਿਜ਼ਲਟ ਤਾਂ ਇਹਦੇ ਜਿਹੜੇ ਦੇਖੋ ਜੰਗ ਦੇ ਹੁੰਦੇ ਨੇ, ਮਾੜੇ ਹੀ ਹੁੰਦੇ ਨੇ।
ਜੀ।
ਗੱਲ ਕਰ ਕੋਸ਼ਿਸ਼ ਇਹ ਹੈ ਵੀ ਜਿੰਨਾ ਮਾੜਾ ਘੱਟ ਤੋਂ ਘੱਟ ਹੋਵੇ ਉਨਾ ਹੀ ਮਾੜਾ ਕਰਨ ਦੀ ਨੀਤੀ ਹੈ ਹਿੰਦੁਸਤਾਨ ਦੀ। ਜੇ ਇਹੀ ਹਥਿਆਰ ਪਾਕਿਸਤਾਨ ਕੋਲੇ ਹੁੰਦੇ ਅੱਜ ਨੂੰ ਪਾਕ ਜਿਹੜਾ ਸੰਜਮ ਹੈ ਨਾ, ਉਹ ਉਹ ਵੀ ਆਪਣੀ ਫੌਜ ਦਾ ਇੱਕ ਖੂਬਸੂਰਤ ਗਹਿਣਾ ਹੈ।
ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਜਦ ਦਾ ਅੱਜ ਇਹ ਸਾਰਾ ਰੌਲਾ ਪੈਣ ਲੱਗਿਆ, ਜਦ ਦਾ ਪਾਕਿਸਤਾਨ ਬੌਖਲਾ ਗਿਆ, ਉੱਥੇ ਦੁਬਾਰਾ ਇਮਰਾਨ ਖਾਨ ਦੇ ਸਮਰਥਕਾਂ ਦੇ ਵੱਲੋਂ ਜੇਲ੍ਹਾਂ ਦੇ ਬਾਹਰ ਜਾ ਕੇ ਇੱਕ ਜੇਲ੍ਹ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੰਤਰੀਆਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੁਬਾਰਾ ਕਹਿੰਦੇ ਵੀ ਇਮਰਾਨ ਖਾਨ ਸਹੀ ਸਰਕਾਰ ਸੀ, ਇਮਰਾਨ ਖਾਨ ਨੂੰ ਵਾਪਸ ਲਿਆਓ।
ਦੇਖੋ ਜੀ, ਇਹ ਤਾਂ ਗੱਲ ਹੈਗੀ ਹੈ ਵੀ ਜੇਲ੍ਹਾਂ ਦੇ ਖਿਲਾਫ ਤਾਂ ਬਹੁਤ ਥਾਂ, ਇਕੱਲੇ ਪਾਕਿਸਤਾਨ ਦੇ ਵਿੱਚ ਨਹੀਂ, ਬਹੁਤ ਥਾਵਾਂ ਦੇ ਲੋਕ ਨੇ ਜਿਹੜੇ ਜੇਲ੍ਹਾਂ ਦੇ ਖਿਲਾਫ ਨੇ, ਕਿਉਂਕਿ ਜੇ ਮਨੁੱਖ ਮਨੁੱਖ ਨੂੰ ਜੇਲ੍ਹ ਦੇ ਵਿੱਚ ਭੇਜ ਦੇਣ ਦਾ ਅਧਿਕਾਰ ਪਰਮਾਤਮਾ ਨੇ ਨਹੀਂ ਦਿੱਤਾ। ਗੱਲ ਕਰ ਠੀਕ ਹੈ ਵੀ ਜਿਹੜੀ ਇਹ ਸਾਡੇ ਜੁਡੀਸ਼ਰੀ ਸਿਸਟਮ ਹੈ ਇਹਦੇ ਮੁਤਾਬਕ ਸਾਰਾ ਕੁਝ ਹੋ ਜਾਂਦਾ। ਗੱਲ ਕਰ ਜੇਲ੍ਹ 'ਚ ਭੇਜਣ ਤੋਂ ਪਹਿਲਾਂ ਕਾਫੀ ਸੋਚ ਵਿਚਾਰ ਕਰਨਾ ਹੁੰਦਾ, ਕਾਫੀ ਉਹਦੇ ਤੱਥ ਨੇ ਜਿਹੜੇ ਉਹ ਮਤਲਬ ਸਬੂਤ ਪੇਸ਼ ਹੋਣੇ ਚਾਹੀਦੇ ਹੁੰਦੇ ਨੇ, ਫਿਰ ਕੋਈ ਗੱਲ ਬਣਦੀ ਹੈ। ਗੱਲ ਕਰ ਇੱਥੇ ਥੋੜਾ ਜਿਹਾ ਨਾ ਜਿਹੜਾ ਆ ਜਾਂਦਾ ਇਹ ਨਹੀਂ ਚਾਹੀਦਾ। ਹੁਣ ਕੈਦੀਆਂ ਤੋਂ ਮਤਲਬ ਦੇਸ਼ ਦੀ ਸੁਰੱਖਿਆ ਭਾਲਦੇ ਨੇ, ਕੈਦੀ ਤਾਂ ਉੱਥੋਂ ਦੇ ਫੇਰ ਵੀ ਉਹ ਚੱਲ ਪੈਣਗੇ, ਉਹ ਨਹੀਂ ਚਾਹੁੰਦੇ।
ਜੀ
ਕੈਦੀ ਬੰਦਾ ਕੋਈ ਵੀ ਨਹੀਂ ਹੁੰਦਾ, ਕੈਦੀ ਬੰਦਾ ਦੇਸ਼ ਭਗਤ ਹੁੰਦਾ।
ਜੀ।
ਦੇਸ਼ ਭਗਤ ਦੀ ਉਹਦੀ ਦੇਸ਼ ਭਗਤੀ ਤੋਂ ਡਰਦੇ ਹੋਏ ਹੀ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਜੇ ਕੈਦੀ ਬਾਹਰ ਆ ਗਏ ਤਾਂ ਹਾਲਾਤ ਨੇ ਜਿਹੜੇ ਉਹ ਥੋੜੇ ਜਿਹੇ ਵੱਧ ਤੋਂ ਬਦਤਰ ਹੋਣ ਤੋਂ ਬਚ ਜਾਣਗੇ।
ਡਾਕਟਰ ਸਾਹਿਬ, ਜਿਹੜਾ ਇਹ MP ਦੇ ਵੱਲੋਂ ਐਡਾ ਵੱਡਾ ਬਿਆਨ ਦਿੱਤਾ ਗਿਆ, ਗਿੱਦੜ ਕਿਹਾ ਗਿਆ ਹੈ, ਕਿ ਸ਼ਹਿਬਾਜ਼ ਕੁਝ ਸਿੱਖਣਗੇ, ਗੱਲਬਾਤ ਕਰਨਗੇ, ਆਣਗੇ, ਨਹੀਂ ਤਾਂ ਦੇਖੋ ਪੂਰੀ ਸੰਸਦ ਦੇ ਖਿਲਾਫ ਜਾਏਗੀ।
ਦੇਖੋ ਜੀ, ਇਹ ਤਾਂ ਸਾਰਿਆਂ ਨੂੰ ਸਿੱਖਣਾ ਚਾਹੀਦਾ ਜੀ, ਇਕੱਲੇ ਇਕੱਲੇ ਮਤਲਬ ਸ਼ਹਿਬਾਜ਼ ਨੂੰ ਕੀ, ਇਹ ਤਾਂ ਦੁਨੀਆ ਦੇ ਹਰ ਇੱਕ ਬੰਦੇ ਨੂੰ ਹੀ ਸਿੱਖਣਾ ਚਾਹੀਦਾ ਵੀ ਜਦੋਂ ਆਪਾਂ ਲੜਾਈ ਦੇ ਵਿੱਚ ਆ ਜਾਂਦੇ ਹਾਂ ਤਾਂ ਆਪਾਂ ਨੂੰ ਉਹਦੀ ਕਮਾਂਡ ਹੈ ਜਿਹੜੀ ਬੜੇ ਸੁਚੱਜੇ ਤਰੀਕੇ ਨਾਲ ਕਰਨੀ ਪੈਂਦੀ ਹੈ। ਜਿੱਤ ਹਾਰ ਦੇ ਫੈਸਲੇ ਤਾਂ ਬਾਅਦ ਚ ਹੁੰਦੇ ਨੇ, ਜੇ ਮੌਤ ਤੋਂ ਡਰ ਲੱਗਦਾ ਹੁੰਦਾ ਫਿਰ ਮਤਲਬ ਮੂਹਰੇ ਲੱਗ ਕੇ ਵੀ ਕੋਈ ਉਹ ਜਿੱਤਾਂ ਪ੍ਰਾਪਤ ਨਹੀਂ ਹੁੰਦੀਆਂ। ਇਹ ਤਾਂ ਮਤਲਬ ਇੱਕ ਬਹੁਤ ਵਧੀਆ ਬਹੁਤ ਵਧੀਆ ਮੌਕੇ ਦੇ ਉੱਤੇ ਦਿੱਤਾ ਹੋਇਆ ਇੱਕ ਸੰਦੇਸ਼ ਹੈ, ਜਿਹੜਾ ਸੰਦੇਸ਼ ਸਾਰਿਆਂ ਵਾਸਤੇ ਹੈ। ਨੂੰ ਕਹਿੰਦਾ ਪਾਕਿਸਤਾਨ ਵਾਲੇ ਨੂੰ ਤਾਂ ਜ਼ਰੂਰ ਇਸ ਤੋਂ ਮਤਲਬ ਸਬਕ ਲੈਣਾ ਚਾਹੀਦਾ।
ਪਰ ਉਹ ਸਬਕ ਲੈ ਨਾ ਰਹੇ। ਉਹ ਤਾਂ ਅੱਜ ਵੀ ਦੇਖੋ ਇੱਕ ਅਟੈਕ ਕੀਤਾ ਗਿਆ, ਉਹ ਠੀਕ ਹੈ, ਉਹ ਜਹਾਜ਼ ਗਿਰਾ ਦਿੱਤਾ ਗਿਆ। ਉਹ ਪਾਕਿਸਤਾਨ ਜਿਹੜੀ ਫੌਜ ਹੈ ਉਹ ਕਹਿ ਰਹੀ ਹੈ ਵੀ ਸਾਨੂੰ ਉੱਪਰੋਂ ਆਰਡਰ ਨੇ, ਅਸੀਂ ਕਾਰਵਾਈ ਤਾਂ ਕਰ ਰਹੇ ਹਾਂ। ਔਰ ਨਜਾਇਜ਼ ਗੋਲਾਬਾਰੀ ਕੀਤੀ ਜਾ ਰਹੀ ਹੈ ਪੂੰਛ ਔਰ ਰਜੌਰੀ ਦੇ ਵਿੱਚ, ਐਲਓਸੀ ਦੇ ਉੱਪਰ ਮਾਹੌਲ ਹਜੇ ਬੜਾ ਤਣਾਅਪੂਰਨ ਬਣਿਆ ਹੋਇਆ ਹੈ।
ਹਾਂਜੀ, ਤਣਾਅਪੂਰਨ ਤਾਂ ਫਿਰ ਹੁਣ ਜਦੋਂ ਹੈਗਾ ਹੀ ਹਾਲੇ ਆਪ ਤਣਾਅਪੂਰਨ ਦਾ ਹੋਣਾ, ਜਦੋਂ ਜਿੰਨਾ ਚਿਰ ਅੱਤਵਾਦ ਦਾ ਖਾਤਮਾ ਨਹੀਂ ਹੁੰਦਾ। ਅੱਜ ਰਾਜਨਾਥ ਸਿੰਘ ਸਾਹਿਬ ਨੇ ਵੀ ਕਹਿਤਾ ਸੀਗਾ ਵੀ ਓਨਾ ਚਿਰ ਸਾਡਾ ਜਿਹੜਾ ਸੰਧੂਰ ਆਪਰੇਸ਼ਨ ਹੈ ਇਹ ਜਾਰੀ ਰਹੂਗਾ।
ਜੀ।
ਇਹ ਤਾਂ ਹੁਣ ਮਤਲਬ ਜਿਹੜਾ ਮਸਲਾ ਹੈਗਾ ਬੜਾ ਵੱਡਾ ਗੰਭੀਰ ਰੂਪ ਧਾਰਨ ਕਰ ਗਿਆ ਵੀ ਜਿੰਨਾ ਚਿਰ ਇੱਕ ਇੱਕ ਅੱਤਵਾਦੀ ਚੁਣ ਕੇ ਨਹੀਂ ਮਾਰਿਆ ਜਾਂਦਾ ਓਨਾ ਚਿਰ ਸਾਡਾ ਸੰਧੂਰ ਆਪਰੇਸ਼ਨ ਹੈ ਜਿਹੜਾ ਉਹ ਜਾਰੀ ਰਹੂਗਾ। ਇਸ ਕਰਕੇ ਅਸੀਂ ਫੇਰ ਇਹੀ ਗੱਲਾਂ ਕਰਦੇ ਹਾਂ ਵੀ ਜ਼ਿਆਦਾ ਨੁਕਸਾਨ ਹੋਣ ਤੋਂ ਬਚਣ ਦੇ ਵਾਸਤੇ ਉਹਨੂੰ ਅੱਤਵਾਦ ਤੋਂ ਵੱਖ ਕਰ ਲੈਣਾ ਚਾਹੀਦਾ ਤੇ ਅੱਤਵਾਦ ਦੇ ਖਿਲਾਫ ਹਿੰਦੁਸਤਾਨ ਦਾ ਸਾਥ ਦੇਣਾ ਚਾਹੀਦਾ।
ਕੀ ਤੁਹਾਨੂੰ ਲੱਗਦਾ ਨਹੀਂ ਸਰਕਾਰ ਟੁੱਟਣ ਤੋਂ ਪਹਿਲਾਂ ਕੋਈ ਭਾਰਤੀ ਭਾਰਤ ਪਾਕਿਸਤਾਨ ਹੀ ਖਤਮ ਨਾ ਕਰਦੇ ਨਕਸ਼ੇ ਚੋਂ?
ਦੇਖੋ ਜੀ, ਨਕਸ਼ੇ 'ਚੋਂ ਤਾਂ ਖਤਮ ਹੋਣ ਵਾਲੀਆਂ ਗੱਲਾਂ ਆਪ ਕਰੀ ਜਾਂਦਾ, ਕਿਉਂਕਿ ਜੇ ਬਲੋਚਿਸਤਾਨ ਬਣ ਗਿਆ, ਉਹਨੂੰ ਮਾਨਤਾ ਦੇਤੀ, ਫਿਰ ਤਾਂ ਪਾਕਿਸਤਾਨ ਆਪ ਹੀ ਖਤਮ ਹੋ ਜਾਊਗਾ। ਕੁਛ ਪਾਕਿਸਤਾਨ ਇੱਧਰ ਆ ਜਾਊਗਾ, ਕੁਛ ਉੱਧਰ ਬਲੋਚਿਸਤਾਨ ਵਾਲਾ ਪਾਸਾ ਹੋ ਜਾਊਗਾ। ਗੱਲ ਕਰੇ ਥੋੜੇ ਜਿਹੇ ਕਹਿਣ ਨੂੰ ਗੱਲਾਂ ਸੌਖੀਆਂ ਨੇ, ਸਟੈਪ ਇਹਦੇ ਥੋੜੇ ਜਿਹੇ ਜ਼ਿਆਦਾ ਔਖੇ ਨੇ। ਇਸ ਕਰਕੇ ਮਤਲਬ ਇਹ ਦੇਰ ਦੇ ਆਏ ਦਰੁਸਤ ਆਏ, ਦੇਖੀ ਚੱਲੋ ਵੀ ਕੀ ਬਣਦਾ।
ਸਹੀ ਫੈਸਲਾ ਲਿੱਤਾ ਗਿਆ, ਯਾਨੀ ਕਿ ਮੋਦੀ ਸਰਕਾਰ ਦੇ ਵੱਲੋਂ ਜਿਹੜੀ ਕਹਿ ਦਈਏ ਕੱਲ ਛੂਟ ਦਿੱਤੀ ਗਈ ਫੌਜ ਨੂੰ, ਉਹ ਸਹੀ ਸੀ, ਤਾਂ ਹੀ ਪਾਕਿਸਤਾਨ ਨੂੰ ਮਾੜੀ ਅਕਲ ਆਈ ਹੈ।
ਹਾਂਜੀ, ਫਿਰ ਪਾਕਿਸਤਾਨ ਨੂੰ ਜਦੋਂ ਕੋਈ ਵੀ ਬੰਦਾ ਨਾ ਹੱਥਾਂ ਬਾਝ ਕਰਾ ਰਿਹਾ, ਬੈਰੀ ਹੋਏ ਨਾ ਮਿੱਤ, ਜਿੰਨਾ ਚਿਰ ਉਹਨੂੰ ਕਰੜੇ ਹੱਥ ਨਾਲ ਨਹੀਂ ਲਿਆ ਜਾਂਦਾ, ਉਨਾ ਚਿਰ ਜਿਹੜਾ ਦੁਸ਼ਮਣ ਆ ਉਹ ਦੁਸ਼ਮਣ ਹੀ ਰਹਿੰਦਾ। ਮਿੱਤਰ ਤਾਂ ਉਹ ਫੇਰ ਬਣੂਗਾ ਜਦੋਂ ਉਹਦੇ ਥੋੜਾ ਜਿਹਾ ਸਬਕ ਸਿਖਾਇਆ ਜਾਊ। ਉਹਨੂੰ ਸਬਕ ਸਿਖਾਉਣ ਵਾਸਤੇ ਠੀਕ ਹੈ ਵੀ ਸਾਡੀ ਸੋਚ ਹੈ ਵੀ ਅਸੀਂ ਮਤਲਬ ਆਵਾਮ ਦਾ ਨੁਕਸਾਨ ਨਾ ਹੋਣ ਦਈਏ। ਸਾਨੂੰ ਇਹ ਚੀਜ਼ ਚਿੰਤਾ ਹੈ ਵੀ ਅਸੀਂ ਆਵਾਮ ਦਾ ਨੁਕਸਾਨ ਨਹੀਂ ਕਰਨਾ, ਅਸੀਂ ਇਕੱਲੇ ਅੱਤਵਾਦ ਦਾ ਨੁਕਸਾਨ ਕਰਨਾ। ਇਸ ਕਰਕੇ ਸਾਨੂੰ ਥੋੜੀਆਂ ਜਿਹੀਆਂ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਅੱਤਵਾਦ ਨੂੰ ਇਹ ਲੁਕੋ ਰਿਹਾ ਤੇ ਸ਼ਹਿ ਦੇ ਰਿਹਾ। ਜੇ ਅੱਤਵਾਦ ਦੇ ਖਿਲਾਫ ਹੋ ਜੇ ਪਾਕਿਸਤਾਨ, ਅੱਤਵਾਦ ਨੂੰ ਵੱਖ ਵੱਖ ਕਰ ਦੇਵੇ, ਤਾਂ ਮਤਲਬ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਦੀ ਯਾਰੀ ਵੀ ਪੈ ਸਕਦੀ ਹੈ ਤੇ ਇੱਕ ਦੂਜੇ ਦੀ ਤਰੱਕੀ ਵੀ ਕਰ ਸਕਦੇ ਨੇ ਤੇ ਅੱਤਵਾਦ ਤੋਂ ਲੋਕ ਜਿਹੜੇ ਪੀੜਤ ਨੇ ਉਹਨਾਂ ਨੂੰ ਇਨਸਾਫ ਵੀ ਮਿਲ ਸਕਦਾ।
ਮੈਂ ਤੁਹਾਨੂੰ ਦੱਸ ਦੇਣਾ ਕਿ ਕਈ ਯਾਨੀ ਕਿ ਭਾਰਤੀ ਬਾਲੀਵੁੱਡ ਸਿਤਾਰੇ ਵੀ ਹੁਣ ਜੰਗ ਰੋਕਣ ਦੀ ਹਮਾਇਤ ਵਿੱਚ ਆ ਗਏ ਨੇ ਸਾਹਮਣੇ।
ਦੇਖੋ ਜੀ, ਜੰਗ ਰੋਕਣ ਦੇ ਵਿੱਚ ਆਉਣਾ ਤਾਂ ਚਾਹੀਦਾ, ਕਿਉਂਕਿ ਜਿਹੜੇ ਸਿਤਾਰੇ ਹੁੰਦੇ ਨੇ, ਲੀਡਰ ਹੁੰਦੇ ਨੇ, ਇਹਨਾਂ ਦੇ ਬੱਚੇ ਨਹੀਂ ਹੁੰਦੇ। ਬੱਚੇ ਤਾਂ ਫੌਜਾਂ ਦੇ ਵਿੱਚ ਦੋਨਾਂ ਧਿਰਾਂ ਚ ਆਮ ਪਬਲਿਕ ਦੇ ਹੁੰਦੇ ਨੇ। ਇਸ ਕਰਕੇ ਕਈ ਲੋਕ ਮਸਤੀ ਦੇ ਮਾਰੇ ਹੀ ਜੰਗ ਨੂੰ ਜ਼ਿਆਦਾ ਪਨਾਹ ਦੇਣ ਲੱਗ ਜਾਂਦੇ ਨੇ ਵੀ ਜੰਗ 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 ਪੁਕਾਰਨ ਲੱਗ ਜਾਂਦੇ ਨੇ, ਪਰ ਜੰਗ ਦੇ ਜਿਹੜੇ ਸਾਈਡ ਇਫੈਕਟ ਨੇ ਉਹ ਮੌਤ ਦੇ ਮੰਜ਼ਰ ਤੋਂ ਸਿਵਾਏ ਹੋਰ ਕੁਝ ਨਹੀਂ ਜਾਂ ਵਿਨਾਸ਼ਕਾਰੀ ਹੋ ਜਾਂਦਾ, ਕਿਉਂਕਿ ਆਪਾਂ ਰਸ਼ੀਆ ਦੀ ਤੇ ਕਿਹੜੀ ਉਹ ਦੇਸ਼ ਦੀ ਜੰਗ ਹੈ ਜਿਹੜੀ ਉਹ ਦੇਖੀ ਹੋਈ ਹੈ, ਉੱਥੇ ਹਾਲਾਤ ਬਹੁਤ ਬਦ ਤੋਂ ਬਦਤਰ ਨੇ, ਜਿਹਦਾ ਪ੍ਰਧਾਨ ਮੰਤਰੀ ਜ਼ੇਲੈਂਸਕੀ ਹੈ।
ਜੀ
ਇਸ ਕਰਕੇ ਮਤਲਬ ਜੰਗ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਲੋਕ ਜ਼ਿਆਦਾ ਜੰਗ ਜੰਗ ਪੁਕਾਰਦੇ ਨੇ ਉਹਨਾਂ ਨੂੰ ਥੋੜਾ ਜਿਹਾ ਠਰਮਾ ਰੱਖਣਾ ਚਾਹੀਦਾ ਤੇ ਜਲਦਬਾਜ਼ੀ ਦੇ ਵਿੱਚ ਆ ਕੇ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੇ ਜਾਂ ਕੋਈ ਮਾਰ ਮਰਾਈ, ਖੂਨ ਖਰਾਬਾ, ਪਬਲਿਕ ਤੇ ਹਮਲੇ, ਇੱਧਰ ਪਬਲਿਕ ਤੇ ਹਮਲੇ ਇਹ ਨਾ ਕੀਤੇ ਜਾਣ। ਮਸਲੇ ਨੂੰ ਮਤਲਬ ਸੰਜਮ ਦੇ ਤੌਰ ਤੇ, ਪੰਚਾਇਤੀ ਤੌਰ ਤੇ ਬੈਠ ਕੇ ਨਜਿੱਠਿਆ ਜਾ ਸਕਦਾ। ਕੋਈ ਵੀ ਦੁਨੀਆ ਤੇ ਇਹੋ ਜਿਹਾ ਮਸਲਾ ਨਹੀਂ ਜਿਹੜਾ ਟੇਬਲ ਤੇ ਬੈਠ ਕੇ ਨਾ ਹੱਲ ਹੋ ਸਕਦਾ।
ਜੀ ਤੁਸੀਂ ਆਪਣਾ ਵਿਚਾਰ ਤੇ ਕੀਮਤੀ ਸਮਾਂ ਸਾਡੇ ਚੈਨਲ ਦੇ ਲਾਈਵ ਪ੍ਰੋਗਰਾਮ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਜੀ, ਤੇ ਜੋ ਕਿ ਅੱਜ ਹਮਾਰਾ ਮੁੱਦਾ ਸੀ ਕਿ ਇੱਕ ਪਾਕਿਸਤਾਨ ਦੇ MP ਨੇ ਅੱਜ ਉੱਥੇ ਦੀ ਸੰਸਦ ਦੇ ਵਿੱਚ ਹੀ ਉੱਥੋਂ ਦੇ ਹੀ ਪੀਐਮ ਸ਼ਹਿਬਾਜ਼ ਨੂੰ ਗਿੱਦੜ ਤੱਕ ਕਹਿ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇੱਕ ਸ਼ੇਰਾਂ ਦੇ ਝੁੰਡ ਨੂੰ ਜੇ ਇੱਕ ਗਿੱਦੜ ਦਾ ਸਰਦਾਰ ਬਣਾ ਦਈਏ ਤਾਂ ਉਹ ਸ਼ੇਰ ਸਾਰੇ ਗਿੱਦੜ ਬਣ ਜਾਂਦੇ ਨੇ, ਜੋ ਕਿ ਪਾਕਿਸਤਾਨ ਦੇ ਨਾਲ ਹੋ ਰਿਹਾ। ਔਰ ਕਹਿੰਦੇ ਜੇਕਰ ਗਿੱਦੜਾਂ ਨੂੰ ਇੱਕ ਸ਼ੇਰ ਸਰਦਾਰ ਬਣਾ ਦਈਏ, ਤੇ ਉਹਨਾਂ ਨੇ ਬਕਾਇਦਾ ਉਹਨਾਂ ਨੂੰ ਮੋਦੀ ਨਾਲ ਜੋੜਿਆ ਕਿ ਮੋਦੀ ਨੇ ਇਕੱਲੇ ਨੇ ਸਾਰਿਆਂ ਨੂੰ ਸ਼ੇਰ ਬਣਾਤਾ ਫੌਜ ਨੂੰ, ਤੇ ਫੌਜ ਨੇ ਅੱਜ ਪਾਕਿਸਤਾਨ ਤਹਿਸ ਨਹਿਸ ਕਰ ਦਿੱਤਾ। ਖੈਰ ਦੋਸਤੋ, ਜੋ ਵੀ ਹੈ, ਆਖਰਕਾਰ ਪਾਕਿਸਤਾਨ ਇਸ ਸਮੇਂ ਪੂਰਾ ਬੌਖਲਾਇਆ ਪਿਆ। ਜੋ ਉਸਨੇ ਸੋਚਿਆ ਸੀ ਕਿ ਅਸੀਂ ਭਾਰਤ ਦਾ ਨੁਕਸਾਨ ਕਰਾਂਗੇ, ਪਰ ਉਹ ਆਪਣਾ ਹੀ ਨੁਕਸਾਨ ਕਰਾ ਬੈਠਿਆ।
ਹੁਣ ਇਹ ਦੇਖਣਾ ਕਿ ਟੇਬਲ ਟਾਕ ਕਦੋਂ ਸ਼ੁਰੂ ਹੁੰਦੀ ਹੈ, ਕਦੋਂ ਇਹ ਸ਼ਾਂਤੀ ਵਾਰਤਾ ਸ਼ੁਰੂ ਹੋਏਗੀ, ਕਿਉਂਕਿ ਲੋਕ ਜਿਹੜੇ ਨੇ ਉਹ ਜੰਗ ਨਹੀਂ ਚਾਹੁੰਦੇ, ਉਹ ਚਾਹੁੰਦੇ ਨੇ ਵੀ ਬਹਿ ਕੇ ਗੱਲਬਾਤ ਕੀਤੀ ਜਾਵੇ, ਕਿਉਂਕਿ ਜੇ ਜੰਗ ਹੋ ਰਹੀ ਹੈ ਕੋਈ ਜਾਂ ਗੋਲੇ ਦਾਗੇ ਜਾ ਰਹੇ ਆ ਤਾਂ ਨੁਕਸਾਨ ਆਮ ਲੋਕਾਂ ਦਾ ਹੋ ਰਿਹਾ। ਸੋ ਦੋਸਤੋ, ਇਹ ਸਾਡਾ ਅੱਜ ਦਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗੇ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦ ਤੱਕ ਤੁਸੀਂ ਦੇਖੋ।